ਮੈਂ ਸਮੂੱਚੀ ਸਾਥ ਸੰਗਤ ਦਾ ਸਮੂੱਚੀ ਲੋਕਾਈ ਦਾ ਬਹੁਤ-ਬਹੁਤ ਉਹਨਾਂ ਦੇ ਚਰਨਾ ਚਨਤ ਮस्तक ਹੋ ਕੇ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਪੰਜਾਬ ਸਰਕਾਰ ਵੱਲੋਂ ਸਮੂਹ ਸੰਤਾ ਮਹਾਂਪੁਰਖਾਂ ਦੀ ਅਗਵਾਈ ਚ ਜਿਹੜੇ ਸਮਾਗਮ 25 ਅਕਤੂਬਰ ਤੋਂ 25 ਨਵੰਬਰ ਤੱਕ ਸਾਰੇ ਰੱਖੇ ਗਿਆ ਸਾਨੂੰ ਉਹਨਾਂ ਚ ਬਹੁਤ ਵੱਡਾ ਯੋਗਦਾਨ ਪਾਇਆ ਸੰਗਤੀ ਰੂਪ ਚ ਯੋਗਦਾਨ ਪਾਇਆ ਵਿੱਚ ਆ ਧਾਰਕ ਰੂਪ ਚ ਯੋਗਦਾਨ ਪਾਇਆ ਮर्यादा ਨੂੰ ਬਣਾਈ ਰੱਖਣ ਚ ਯੋਗਦਾਨ ਪਾਇਆ ਜਿਵੇਂ 25 ਅਕਤੂਬਰ ਤੋਂ 25 ਨਵੰਬਰ ਤੱਕ ਇਹ ਸਮਾਰਗਮ ਹੋਇਆ ਹਰ ਇੱਕ ਸਮਾਰਗਮ ਨੂੰ ਨਿੱਜੀ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪ ਹਰ ਇੱਕ ਚੀਜ਼ ਨੂੰ ਨੇੜਿਓਂ ਵੇਖਿਆ ਮਹਿਸੂਸ ਕੀਤਾ ਆਪਣੀ ਯੋਗ ਅਗਵਾਈ ਦਿਨਾਂ ਸਫਲ ਬਣਾਇਆ ਔਰ ਅਰਵਿੰਦ ਕੇਜੀਵਾਦੀ ਜਿਹੜੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਮੇਡਾ ਨੇ ਉਹ 4 ਦਿਨ ਲਗਾਤਾਰ ਨਨਤਪਸਾਇਤ ਰਹੇ ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਚ ਨਤਮस्तक ਹੋ ਕੇ ਆਪਣੀ ਆਸਥਾ ਜਿਹੜੀ ਆ ਉਹਨਾਂ ਨੇ ਪ੍ਰਗਟ ਕੀਤੀ ਹੈ ਔਰ ਉਸ ਤੋਂ ਬਾਅਦ ਅਜਾਤਮਿਕ ਅਨੁਭਵ ਸਾਨੂੰ ਸਾਂਝਾ ਵੀ ਕੀਤਾ 25 ਅਕਤੂਬਰ ਤੋਂ ਪਹਿਲਾਂ ਸਵੇਰੇ ਗੁਰਦੁਆਰਾ ਸੀਸਗੰਜ ਸਾਧ ਅੰਮ੍ਰਿਤਸਰ ਵਿੱਚ ਅਰਦਾਸ ਹੋਈ ਉਸ ਤੋਂ ਬਾਅਦ ਸ਼ਾਮ ਨੂੰ ਰਕਾਬ ਗੰਜ ਸਾਹਿਬ ਵਿੱਚ ਇਲਾਹੀ ਬਾਣੀ ਦਾ ਕੀਰਤਨ ਹੋਇਆ ਉਸ ਤੋਂ ਬਾਅਦ ਪੰਜਾਬ ਦੇ 23-23 ਜ਼ਿਲ੍ਹਿਆਂ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਏ ਜੀਦਾ ਜੀ ਗੁਰੂ ਸਾਹਿਬ ਦਾ ਜੀਵਨ ਉਹਨਾਂ ਦੀ ਇਬਾਦਤ ਉਹਨਾਂ ਦੀ ਸ਼ਹਾਦਤ ਬਾਰੇ ਬਹੁਤ ਗੰਭੀਰ ਤਰੀਕੇ ਨਾਲ ਨਵੇਂ ਟੈਕਨੋਲੋਜੀ ਯੂਜ਼ ਕਰਦੇ ਹੋਇਆ ਦਿਖਾਇਆ ਗਿਆ ਬਹੁਤ ਸੰਗਤ ਨੇ ਉਹਨੂੰ ਬਹੁਤ ਸਲਾਹਿਆ ਪ੍ਰਸ਼ੰਸਾ ਕੀਤੀ ਉਸ ਤੋਂ ਬਾਅਦ 142 ਜਿਹੜੇ ਚੰਨਸ਼ੋਪਰਾਪਸਥਾਨ ਆ ਪੰਜਾਬ ਦੇ ਵਿੱਚ ਉਹਨਾਂ ਸਮੂਹ ਸਥਾਨਾਂ ਦੇ ਉੱਤੇ ਕੀਰਤਨ ਦਰਬਾਰ ਔਰ ਕਵੀ ਦਰਬਾਰ ਹੋਏ ਉਹਨਾਂ ਸਮੂਹ ਸਥਾਨਾਂ ਨੂੰ ਮੁਖਮਤ ਸਾਹਿਬ ਨੇ 50 ਲੱਖ ਰੁਪਏ ਉਹਨਾਂ ਪਿੰਡਾਂ ਨੂੰ ਗ੍ਰਾਂਟ ਦਿੱਤੀ ਉਹਨਾਂ ਪਿੰਡਾਂ ਦੀ ਤਰੱਕੀ ਦੇ ਵਾਸਤੇ ਔਰ ਉਸ ਤੋਂ ਬਾਅਦ ਚਾਰ ਨਗਰ ਕੀਰਤਨ ਜਿਹੜਾ ਸ਼ਿ ਨਗਰ ਤੋਂ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਔਰ ਗੁਰਦਾਸਪੁਰ ਤੋਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਔਰ ਰਫੀਤਕੋਟ ਤੋਂ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ ਔਰ ਤਲਵੰਡੀ ਸਾਬੋ ਤਖਤਦਵਾਂ ਸਾਹਿਬ ਤੋਂ ਗਿਆਨੀ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਛੱਡਰੀਵਾਲਾ ਦੀ ਯੋਗ ਅਗਵਾਈ ਚ ਚਾਰ ਨਗਰ ਕੀਰਤਨ ਚੱਲ ਕੇ ਅਨੰਪਸਾਹਬ ਪੁੱਛੇ ਜਿਨ੍ਹਾਂ ਸੰਗਤਾਂ ਨੇ ਅਥਾ ਸਤਕਾਰ ਦੰਦਿਆਂ ਨਾਲ ਨਗਰ ਕੀਰਤਨਾ ਚ ਸ਼ਮੂਲਿਤ ਕੀਤੀ ਉਸ ਤੋਂ ਬਾਅਦ 23 24 ਤੇ 25 ਨੂੰ ਉਹਨਾਂ ਪ੍ਰਸਾਦ ਸਵੇਰੇ 23 ਤੀਕ ਨੂੰ ਕਨਪੜ ਸਾਹਿਬ ਦੇ ਪਾਠ ਰੱਖੇ ਗਏ ਉਸ ਤੋਂ ਬਾਅਦ ਸਰਬਤਰ ਸਮੇਲਨ ਹੋਇਆ ਜ ਜਿਨ੍ਹਾਂ ਵਿੱਚ ਭਾਰਤ ਦੇ ਸਮੂਹ ਜਿਹੜੇ ਸੰਤ ਨੇ ਵਕਫ ਵਕਤਰ ਮਦ ਉਹਨਾਂ ਨੇ ਆ ਕੇ ਮੁਰ ਸਾਹਿਬ ਪ੍ਰਤੀ ਆਪਣੀ ਸ਼ਰਧਾਂਜਲੀ ਆਪਣੀ ਅਕੀਦਤ ਪੇਸ਼ ਕੀਤੀ ਉਹਨਾਂ ਨੇ ਗੁੱਟੇ ਇੱਕ ਬਾਦ ਸਾਹਿਬ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲ ਦਾਸ ਜੀ ਦੀ ਸ਼ਹਾਦਤ ਨੂੰ ਦੱਸਿਆ ਕਿ ਸਹਾਦਤ ਹਿੰਦੁਸਤਾਨ ਦੇ ਬੇਤਰ ਸਵਾਜ ਦੀ ਸਿਚਨਾ ਚ ਕਿਵੇਂ ਯੋਗਦਾਨ ਪਾ ਰਹੀ ਔਰ ਹੋ ਸਕਦੀ ਆ ਉਸ ਤੋਂ ਬਾਅਦ ਰੋਜ਼ਾਨਾ ਇਲਾਹੀ ਬਾਣੀ ਦਾ ਕੀਰਤਨ ਹੋਇਆ ਔਰ ਫਿਰ ਉੱਥੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੋਇਆ ਸੈਸ਼ਨ ਦੇ ਨਾਲ ਨਾਲ ਡਰੋਨ ਸ਼ੋ ਜਿਹੜਾ ਬਹੁਤ ਜ਼ਿਆਦਾ ਸੰਗਤ ਵੱਲੋਂ ਜਿਹਨੂੰ ਪਸੰਦ ਕੀਤਾ ਗਿਆ ਔਰ 25 ਤਰੀਕ ਨੂੰ ਸ਼ਵੇਰੇ ਕਾਨਪੁਰ ਸਾਹਿਬ ਦੇ ਭੋਗ ਪਾਏ ਗਏ ਉਸ ਤੋਂ ਬਾਅਦ ਇਲਾਹੀ ਬਾਣੀ ਦਾ ਕੀਰਤਨ ਹੋਇਆ اور 35 بچے نے इकट्ठे हो के गुरुदेव बादल साहब ਦੇ ਨੌਵੇਂ ਮਨ ਦੇ ਸ਼ਲੋਕ ਪੜੇ اور ਫਿਰ ਸਰਬਤ ਦੇ ਪਰੇ ਦੀ ਇਕੱਤਰਤਾ اور ਜਿਵੇਂ ਪੰਥ ਦੇ ਵਿੱਚੋਂ ਪੰਥ ਦੇ ਵੱਲੋਂ সদਾਈ ਲੋਕਾਈ ਦੀ ਸੁੱਖ ਮੰਗੀ ਜਾਂਦੀ ਉਸ ਤਰ੍ਹਾਂ ਸਰਬਤ ਦੇ ਪਰੇ ਦੀ ਅਦਾਸ ਕੀਤੀ ਗਈ ਇਹਨਾਂ ਸਾਰੇ ਸਮਾਗਮਾਂ ਦੇ ਲਈ ਮੁੱਖ ਮੰਤਰੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਤਨਵਾਦ ਅਰਜ ਕੇਜੀ ਵਾਲਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਸਪੀਕਰ ਸਾਡਾ ਧੰਨਵਾਦ ਔਰ ਸਾਡੇ ਜਿਹੜੇ ਤਿੰਨ ਕੈबिनेट ਮਿਨਿਸਟਰ ਜਹਦੋਤ ਪੈਂਸ ਜੀ ਤਕਵੀਨ ਜੀ ਈਟੂਰ ਪ੍ਰੇਜਨ ਸਿੰਘ ਜੀ ਔਰ ਸਾਰੇ ਸਾਥੀ ਜਿਹੜੇ ਵਿਭਾਗ ਦੇ ਸੈਕਟਰੀ ਨੇ ਅਭਿਨਵ ਤ੍ਰਿਕਾ ਜੀ اور ਸੰਜੀਵ तिवारी जी सारे साथी ਵਿਭਾਗ ਦੇ ਹੋਰ ਵਿਭਾਗਾਂ ਦੇ ਸਾਡਾ ਮੀਡੀਆ ਡਿਪਾਰਟਮੈਂਟ ਆ ਪੀ ਡਬਲਯੂ ਡੀ ਡਿਪਾਰਟਮੈਂਟ ਆ ਜਿੰਨੇ ਵੀ ਪੁਲਿਸ ਐਡਮਿਨਿਸਟ੍ਰੇਸ਼ਨ ਵਿਸ਼ੇਸ਼ ਤੌਰ ਤੇ اور ਸਾਰੇ ਅਫਸਰ ਸਹਬਾਨ ਜਿਹੜੇ ਆਪਣੀਆਂ ਇਲਾਕੇ ਦੀਆਂ ਪੋਸਟਿੰਗਾਂ ਤੋਂ ਛੱਡ ਕੇ ਨਨਪੁਰ ਸਾਹਿਬ ਆ ਕੇ ਬੈਠੇ ਸਨ ਟੈਂਟ ਸਿਟੀ ਵਿਸ਼ੇਸ਼ ਤੌਰ ਤੇ ਬਣਾਇਆ ਗਿਆ ਬੜੇ ਇਤਿਹਾਸਕ ਜਿਹੜੇ ਆ ਕੰਮ ਹੋਇਆ ਇਹ ਕੌਮਾਂ ਤੇ ਲਈ ਬਹੁਤ ਜ਼ਰੂਰੀ ਹੁੰਦਾ ਅਗਲੀਆਂ ਪੀੜ੍ਹੀਆਂ ਨੂੰ ਆਪਣੇ ਗੁਰੂ ਸਾਹਿਬਾਨ ਨਾਲ ਉਹਨਾਂ ਦੀ ਸ਼ਹਾਦਤ ਨਾਲ ਜੋੜਨ ਦੇ ਲਈ ਮੌਜੂਦਾ ਪੀੜੀ ਨੂੰ ਇੱਕ ਨਿੱਘ ਜਿਹੜਾ ਹੈ ਰੋਲਿਆ ਉਹਨਾਂ ਬੋਣਾ ਪੈਂਦਾ ਸ ਸਮੁੱਚੀ ਲੋਕਾਈ ਦਾ ਸਮੂਹ ਸਾਧ ਸੰਗਤ ਦਾ ਸਮੂਹ ਸੰਤਾਂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਸਦਾ ਇਸੇ ਤਰ੍ਹਾਂ ਗੁਰੂ ਸਾਹਿਬ ਦੀ ਸ਼ਰਨ ਚ ਰਹੀਏ ਕੁਰਬਾਨੀ ਦਾ ਓਟ ਆਸਰਾ ਲਈਏ ਔਰ ਗੁਰਗਣ ਸਾਹਿਬ ਤੋਂ ਜੀਵਨ ਲਈ ਮਾਰਗਦਰਸ਼ਨ ਲੈ ਕੇ ਆਪਣਾ ਜੀਵਨ ਵੀ ਬਿਹਤਰ ਕਰੀਏ ਔਰ ਸਮੂਹ ਚੰਗੇ ਸਮਾਜ ਦੀ ਸਿਰਜਣਾ 'ਚ ਆਪਣਾ ਯੋਗਦਾਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ